ਪਟਿਆਲਾ ਦੇ ਇਤਿਹਾਸਕ ਕਿਲ੍ਹਾ ਮੁਬਾਰਕ 'ਚ ਸ਼ਾਹੀ ਰਾਜ ਦੇ ਇੱਕ ਗੈਸਟ ਹਾਊਸ ਰਣਬਾਸ ਨੂੰ punjab ਸਰਕਾਰ ਵੱਲੋਂ ਜਨਤਕ ਨਿੱਜੀ ਭਾਈਵਾਲੀ ਮਾਡਲ ਤਹਿਤ ਇੱਕ ਬੁਟੀਕ ਹੋਟਲ 'ਚ ਤਬਦੀਲ ਕੀਤਾ ਗਿਆ ਹੈ। 10 ਏਕੜ 'ਚ ਫੈਲੇ ਇਸ ਕੰਪਲੈਕਸ 'ਚ ਸ਼ਾਹੀ ਪਰਿਵਾਰ ਰਹਿੰਦਾ ਸੀ, ਜਿੱਥੇ ਹੁਣ ਆਲੀਸ਼ਾਨ 28 ਕਮਰੇ ਬਣਾ ਦਿੱਤੇ ਗਏ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਇਸ ਹੋਟਲ ਨੂੰ 35 ਲੱਖ ਰੁਪਏ ਪ੍ਰਤੀ ਸਾਲ 30 ਸਾਲਾਂ ਲਈ ਲੀਜ਼ ਤੇ ਦਿੱਤਾ ਹੈ।
ਰਾਣੀਆਂ ਦਾ ਵਾਸ ਸੀ ਇਹ। ਇੱਥੇ ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ, ਉਹ ਰਹਿੰਦੀਆਂ ਹੁੰਦੀਆਂ ਸੀ। ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ। Destination wedding plus boutique plus ਪਟਿਆਲੇ ਦਾ ਸਾਰਾ ਕਲਚਰ, ਮਾਲਵੇ ਦਾ, ਖਾਸ ਤੌਰ ਤੇ ਫੁਲਕਾਰੀਆਂ ਹੱਥੀਂ ਕੱਢੀਆਂ ਹੋਈਆਂ ਸਾਡਿਆਂ ਪਿੰਡਾਂ ਦੀਆਂ ਮਾਵਾਂ ਭੈਣਾਂ, ਉਹ ਇੱਥੇ ਤੁਹਾਨੂੰ ਮਿਲਣਗੀਆਂ। ਔਰ ਮੁਬਾਰਕਬਾਦ ਵੀ ਦਿੰਦਾ ਕਿ ਪਟਿਆਲੇ ਨੂੰ ਇੱਕ ਬਹੁਤ ਫਸਟ, punjab ਦਾ ਫਸਟ ਹੈਰੀਟੇਜ ਹੋਟਲ ਮਿਲਿਆ ਤੇ ਉਮੀਦ ਹੈ ਕਿ ਇੱਥੇ ਵਿਦੇਸ਼ਾਂ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਲੋਕ ਆਉਣਗੇ, ਸ਼ਾਪਿੰਗ ਕਰਨਗੇ, ਰਹਿਣਗੇ ਔਰ ਸਾਡੇ ਟੂਰਿਜ਼ਮ ਨੂੰ ਬਹੁਤ ਇਹਦੇ ਨਾਲ ਹੁਲਾਰਾ ਮਿਲੂ।
ਇਸ ਟਾਈਮ ਖੜੇ ਹਾਂ ਭਿੱਖੀਵਿੰਡ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਅੱਜ ਨਗਰ ਕੀਰਤਨ ਅੰਮ੍ਰਿਤਸਰ ਤੋਂ ਹੁੰਦਾ ਹੋਇਆ ਭਿੱਖੀਵਿੰਡ ਅਤੇ ਪਹੂਵਿੰਡ ਸਾਹਿਬ ਪਹੁੰਚੇਗਾ ਅਤੇ ਜਿਹੜੇ ਆ ਸੰਗਤਾਂ ਵੱਲੋਂ ਜਿਹੜੀ ਵੱਡੇ ਪੱਧਰ ਤੇ ਇੱਥੇ ਜਿਹੜੇ ਆ ਉਹ ਹੋ ਰਹੀਆਂ ਹਨ ਹਜ਼ਾਰਾਂ ਸੰਗਤਾਂ ਤੇ ਉਹਨਾਂ ਦੇ ਜਿਹੜੇ ਆ ਲੰਗਰਾਂ ਦੇ ਪ੍ਰਬੰਧ ਸੰਗਤਾਂ ਵੱਲੋਂ ਬੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਹਨ। ਤਾਂ ਜੇ ਗੱਲ ਕੀਤੀ ਜਾਵੇ ਭਿੱਖੀਵਿੰਡ ਦੇ ਵਿੱਚ ਤਾਂ ਸੈਂਕੜੇ ਲੰਗਰ ਜਿਹੜੇ ਆ ਉਹ ਸੰਗਤਾਂ ਲਈ ਇੱਥੇ ਲਗਾਏ ਜਾ ਰਹੇ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸੰਗਤਾਂ ਦਾ ਆ ਅੱਜ ਦੇ ਨਗਰ ਕੀਰਤਨ ਨੂੰ ਲੈ ਕੇ ਅਤੇ ਹਜ਼ਾਰਾਂ ਸੰਗਤਾਂ ਜਿਹੜੀਆਂ ਇੱਥੇ ਪਹੂਵਿੰਡ ਸਾਹਿਬ ਪਹੁੰਚਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਉਹ ਲੰਗਰਾਂ ਦੇ ਪ੍ਰਬੰਧ ਸੰਗਤਾਂ ਵੱਲੋਂ ਕੀਤੇ ਜਾ ਰਹੇ ਆ। ਤੇ ਇੱਕ ਵਿਸ਼ੇਸ਼ ਜਿਹੜੀ ਰਿਪੋਰਟ DainikSavera TV ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਆ ਵੱਡੇ ਵੱਡੇ ਜਿਹੜੇ ਆ ਹਸਪੀਟਲ ਅਤੇ ਦੁਕਾਨਦਾਰ, ਉਹਨਾਂ ਵੱਲੋਂ ਜਿਹੜੇ ਉਹ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਹਨ।
ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਚੱਲ ਰਹੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆ ਰਿਹਾ ਹੈ। ਨਗਰ ਕੀਰਤਨ ਆ ਰਿਹਾ ਹੈ। ਭਿੱਖੀਵਿੰਡ ਆਨੰਦ ਹਸਪੀਟਲ ਵੱਲੋਂ, ਤਜਿੰਦਰ ਹਾਂਡਾ ਜੀ ਵੱਲੋਂ ਠੰਡੇ ਜਲ ਦੀਆਂ ਛਬੀਲਾਂ, ਆਨੰਦ ਹਸਪੀਟਲ ਵੱਲੋਂ ਨਿਊਡਲ, ਕੜੀ ਪਕੌੜੇ, ਚੌਲ ਜੋ ਕਿ ਗਰਮ ਗਰਮ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਕੀਤੇ ਹਨ। ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ।